ਅੱਜ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਰੇਲਵੇ ਪੁਲਿਸ ਸ੍ਰੀ ਅਮਰਜਿੰਦਰ ਸਿੰਘ ਨੇ ਦੱਸਿਆ ਕਿ ਮਾਨਯੋਗ ਡੀਜੀਪੀ ਪੰਜਾਬ ਅਤੇ ਏਡੀਜੀਪੀ ਜੀਆਰਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਨੁਸਾਰ 26 ਜਨਵਰੀ ਦੇ ਸੰਬੰਧ ਵਿੱਚ ਪਬਲਿਕ ਦੀ ਸੁਰੱਖਿਆ ਲਈ ਕਈ ਦਿਨਾਂ ਤੋਂ ਜੀਆਰਪੀ ਅਤੇ ਆਰਪੀਐਫ ਦੇ ਸਾਂਝੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ। ਉਸੇ ਅਭਿਆਨ ਤਹਿਤ ਅੱਜ 26 ਜਨਵਰੀ ਨੂੰ ਧਿਆਨ 'ਚ ਰੱਖਦੇ ਹੋਏ ਜੀਆਰਪੀ ਅਤੇ ਆਰਪੀਐਫ, ਜਿਸ ਵਿੱਚ dog search team, anti sabotage ਸਮੇਤ ਸਾਰੀਆਂ ਏਜੰਸੀਆਂ ਦੇ ਸਹਿਯੋਗ ਨਾਲ ਪੂਰੀ ਮੁਸਤੈਦੀ ਨਾਲ ਅੱਜ ਵੀ ਸਰਚ ਅਭਿਆਨ ਚਲਾਇਆ ਗਿਆ ਹੈ, ਜਿਸ ਵਿੱਚ ਸਟੇਸ਼ਨ ਤੇ ਸ਼ੱਕੀ ਲੋਕਾਂ ਦੀ ਤਲਾਸ਼ੀ ਲਈ ਗਈ ਅਤੇ ਸ਼ੱਕੀ ਇਨਸਾਨਾਂ ਦੀ ਪੁੱਛਗਿੱਛ ਵੀ ਕੀਤੀ ਗਈ ਤਾਂ ਕਿ ਕਿਸੇ ਵੀ ਅਨਸੁਖਾਵੀ ਘਟਨਾ ਨੂੰ ਵਾਪਰਨ ਤੋਂ ਪਹਿਲਾਂ ਹੀ ਰੋਕਿਆ ਜਾ ਸਕੇ। ਇਸ ਮੌਕੇ ਐਸਐਚਓ ਸਰਦਾਰ ਸੁਖਵਿੰਦਰ ਸਿੰਘ ਸਰਾਂ ਨੇ ਦੱਸਿਆ ਕਿ ਕੱਲ ਭਾਰਤ ਗਣਤੰਤਰ ਦਿਵਸ ਦੇ ਸੁਨਹਿਰੀ ਪਲਾਂ ਨੂੰ ਮਨਾਇਆ ਜਾ ਰਿਹਾ ਹੈ। ਇਸ ਦਿਨ ਲੋਕਾਂ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਸਟੇਸ਼ਨ ਦੇ ਸਾਰੇ ਰਸਤਿਆਂ, ਪਾਰਕਾਂ, ਕੰਟੀਨਾਂ ਅਤੇ ਰੇਲਵੇ ਢੋਆ ਢੁਆਈ ਵਾਲੇ ਮਾਲ ਗੋਦਾਮਾਂ ਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਡੀਐਸਪੀ ਜੀਆਰਪੀ ਨੇ ਪਬਲਿਕ ਨੂੰ ਅਪੀਲ ਕਰਦਿਆਂ ਕਿਹਾ ਕਿ ਸ਼ਰਾਰਤੀ ਅਨਸਰਾਂ ਦੀ ਅਤੇ ਲਾਵਾਰਸ ਪਏ ਸਮਾਨ ਦੀ ਸੂਚਨਾ ਪੁਲਿਸ ਨੂੰ ਤੁਰੰਤ ਦਿੱਤੀ ਜਾਵੇ। ਪਬਲਿਕ ਦੇ ਸਹਿਯੋਗ ਨਾਲ ਹੀ ਅਸੀਂ ਇਸ ਸੁਰੱਖਿਆ ਅਭਿਆਨ ਨੂੰ ਸਫਲ ਕਰ ਸਕਦੇ ਹਾਂ। ਆਰਪੀਐਫ ਦੇ inspector Amaninderjit Singh, sub inspector Gurpreet Singh Bajwa, sub inspector Ajay Kumar, ASI Avtar Singh, ASI Sarup Singh ਸਮੇਤ ਸਾਰੀ ਫੋਰਸ ਸ਼ਾਮਿਲ ਸੀ।
ਜੀ, ਮੈਂ ਡੀਐਸਪੀ ਜੀਆਰਪੀ ਅੰਮ੍ਰਿਤਸਰ ਅਮਰਵਿੰਦਰ ਸਿੰਘ ਤੇ ਅਸੀਂ ਅੱਜ ਮਾਨਯੋਗ ਡੀਜੀਪੀ ਪੰਜਾਬ ਤੇ ਸਾਡੇ ਮਾਨਯੋਗ ਡੀਜੀਪੀ ਸਪੈਸ਼ਲ ਡੀਜੀਪੀ ਰੇਲਵੇ, ਉਹਨਾਂ ਦੀ ਹਦਾਇਤਾਂ ਦੇ ਅਨੁਸਾਰ ਤੇ 26 ਜਨਵਰੀ ਨੂੰ ਧਿਆਨ ਚ ਰੱਖਦੇ ਹੋਏ ਕੈਸੋ ਆਪਰੇਸ਼ਨ ਜਿਵੇਂ ਉਹਨਾਂ ਦਾ ਆਰਡਰ ਹੈ, ਉਹਦਾ ਫੋਲੋ ਕਰਦੇ ਹੋਏ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਤਾਂ ਜੋ ਜਿਹੜਾ ਇਹ ਰਿਪਬਲਿਕ ਡੇ ਹੈ, ਇਹ ਸੇਫ ਹੋ ਸਕੇ ਤੇ ਉਹ ਯਾਤਰਾ ਦੀ ਮਤਲਬ ਆਵਾਜਾਈ ਤੋਂ ਕੋਈ ਪ੍ਰੋਬਲਮ ਆਏ।
ਕੀ ਇਹ ਆਪਰੇਸ਼ਨ ਜਿਹੜਾ ਜੀਆਰਪੀ ਦਾ?
ਜੀਆਰਪੀ ਦਾ ਤੇ ਆਰਪੀਐਫ ਹੈ, ਨਾਲ ਐਸਟੀ ਟੀਮ ਹੈਗੀ ਹੈ ਤੇ ਡੌਗ ਸਕੁਐਡ ਵੀ ਹੈਗਾ। ਅਸੀਂ ਜੁਆਇੰਟਲੀ ਸਾਰਾ ਆਪਰੇਸ਼ਨ ਕਰ ਰਹੇ ਹਾਂ, ਸਾਰੇ ਚੈਕਿੰਗ ਕਰ ਰਹੇ ਹਾਂ। ਕੋਈ ਵੀ ਚੀਜ਼ ਇਹੋ ਜਿਹੀ ਆਉਂਦੀ ਤੁਹਾਨੂੰ ਅਸੀਂ ਥੋਰਲੀ ਚੈੱਕ ਕਰ ਰਹੇ ਹਾਂ ਕਿ ਕੋਈ ਚੀਜ਼।
ਅੱਜ ਕੋਈ ਖਾਸ ਤਰ੍ਹਾਂ ਦੀ ਕੋਈ ਸਰਚ ਕੀਤੀ ਗਈ ਹੋਵੇ?
ਖਾਸ ਤਰ੍ਹਾਂ ਸਰਚ ਦੇਖੀ, ਜਿਵੇਂ ਪਿੱਛੇ ਆਪਾਂ ਸਰਹੰਦ ਵਿਖੇ ਇੱਕ ਬਲਾਸਟ ਹੋਇਆ ਤੇ ਉਸ ਨੂੰ ਵੀ ਅਸੀਂ ਧਿਆਨ ਚ ਰੱਖ ਕੇ ਉਸ ਐਂਗਲ ਤੋਂ ਵੀ ਸਰਚ ਕਰ ਰਹੇ ਹਾਂ। ਉਸ ਐਂਗਲ ਤੋਂ ਅਸੀਂ ਚੈਕਿੰਗ ਕਰਵਾ ਰਹੇ ਹਾਂ। ਸਾਡੇ ਸਟੇਸ਼ਨ ਤੇ, ਪਲੇਟਫਾਰਮਸ ਤੇ, ਟ੍ਰੇਨਸ ਦੇ ਵਿੱਚ, ਰੇਲਵੇ ਟਰੈਕ ਤੇ ਵੀ ਅਸੀਂ ਟਰੈਕ ਪੈਟਰੋਲਿੰਗ ਸ਼ੁਰੂ ਕੀਤੀ ਹੋਈ ਹੈ ਤੇ ਉਹ ਸਾਰੇ ਪਾਸੇ ਅਸੀਂ ਕਵਰ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਅਸੀਂ ਸੁਰੱਖਿਆ ਪ੍ਰਬੰਧ ਨੂੰ ਮਜ਼ਬੂਤ ਕਰ ਸਕੀਏ।
ਕੋਈ ਸ਼ੱਕੀ ਵਸਤੂ ਮਿਲੀ, ਕੁਝ ਮਿਲਿਆ ਹੈ?
ਨਹੀਂ, ਫਿਲਹਾਲ ਤਾਂ ਕੁਝ ਨਹੀਂ ਮਿਲਿਆ ਜੀ। ਅਸੀਂ ਚੈੱਕ ਕਰ ਰਹੇ ਹਾਂ ਪ੍ਰੋਪਰ, ਕੋਈ ਇਹੋ ਜਿਹੀ ਚੀਜ਼ ਹੈ ਫਿਲਹਾਲ ਨਹੀਂ ਸਾਡੇ ਨੋਟਿਸ ਆਈ। ਬਾਕੀ ਸ਼ੱਕੀ ਵਿਅਕਤੀ ਨੂੰ ਅਸੀਂ ਆਇਡੈਂਟੀਫਾਈ ਕਰਨ ਵਾਸਤੇ ਸਾਡੇ ਕੋਲ ਐਪ ਹੈਗੀ PAIS, ਉਹਦੀ ਅਸੀਂ ਮਦਦ ਲੈ ਕੇ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਕੋਈ ਇਹੋ ਜਿਹੀ ਚੀਜ਼, ਕੋਈ ਇਹੋ ਜਿਹਾ ਸ਼ੱਕੀ ਵਿਅਕਤੀ ਨਾ ਹੋਵੇ ਤੇ ਉਹ ਆਇਡੈਂਟੀਫਾਈ ਕਰ ਰਹੇ ਹਾਂ ਅਸੀਂ ਜੀ।
ਕੀ ਫੋਰਸ ਜੀਆਰਪੀ ਤੇ ਆਰਪੀਐਫ ਅਕਸਰ ਇਹੋ ਜਿਹੇ ਸਰਚ ਆਪਰੇਸ਼ਨ ਚਲਾਉਂਦੀ ਰਹਿੰਦੀ ਹੈ?
ਬਿਲਕੁਲ ਜੀ, ਇਹ ਰੂਟੀਨ ਦੇ ਵਿੱਚ ਸਾਡੇ ਵੈਸੇ ਵੀ ਹੁੰਦੇ ਰਹਿੰਦੇ ਆ। ਅਸੀਂ ਜੁਆਇੰਟਲੀ ਜਿਹੜਾ ਸਾਡੀ ਚੈਕਿੰਗ ਹੈਗੀ ਚੱਲਦੀ ਰਹਿੰਦੀ ਹੈ।
ਤੇ to ensure the safety and security of the passenger as well as trains. ਹਾਂਜੀ, ਚੱਲਦੀ ਰਹਿੰਦੀਆਂ ਜੀ।
ਜੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀ ਗੱਲ ਕਰੀ ਤਾਂ ਦੇਸ਼ ਦੇ ਕੋਨੇ-ਕੋਨੇ ਤੋਂ ਟ੍ਰੇਨਾਂ ਇੱਥੇ ਆਉਂਦੀਆਂ, ਯਾਤਰੀ ਪਹੁੰਚਦੇ, ਸੋ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਹੋਰ ਕਿਹੜੇ ਅਭਿਆਨ ਤੁਹਾਡੇ ਵੱਲੋਂ ਚਲਾਏ ਜਾਂਦੇ?
ਜੀ, ਬਿਲਕੁਲ, ਅੰਮ੍ਰਿਤਸਰ ਬਹੁਤ ਇੱਕ ਪਵਿੱਤਰ ਸ਼ਹਿਰ ਹੈ ਜੀ। ਇੱਥੇ ਬਹੁਤ ਸੰਗਤਾਂ, ਬਹੁਤ ਸ਼ਰਧਾਲੂ ਆਲ ਓਵਰ ਇੰਡੀਆ ਤੋਂ ਕੀ ਵਿਦੇਸ਼ਾਂ ਤੋਂ ਵੀ ਆਉਂਦੇ ਆ ਤੇ ਉਹਨਾਂ ਦੀ ਜਿਹੜੀ ਸੁਰੱਖਿਆ ਸਾਡੇ ਲਈ ਇੱਕ ਅਹਿਮ ਮੁੱਦਾ ਬਣ ਜਾਂਦੀ ਹੈ। ਉਸ ਨੂੰ ਇਸ ਕਰਕੇ ਸਾਨੂੰ ਧਿਆਨ ਚ ਰੱਖਦੇ ਅਸੀਂ ਥੋਰਲੀ ਸਾਰੀ ਚੀਜ਼ਾਂ ਨੂੰ ਚੈੱਕ ਕਰ ਰਹੇ ਹਾਂ। ਹਰੇਕ ਕੋਈ ਵੀ ਜਿਹੜਾ ਏਰੀਆ ਹੈਗਾ, ਕੀ ਕਹਿੰਦੇ, ਪਾਰਕਿੰਗ ਹੈਗੀਆਂ, ਯਾਰਡ ਏਰੀਆ ਹੈਗਾ, ਸਾਰਾ ਅਸੀਂ ਥੋਰਲੀ ਚੈੱਕ ਕਰ ਰਹੇ ਹਾਂ ਜੀ।
ਅਕਸਰ ਹੀ ਸਟੇਸ਼ਨ ਦੇ ਬਾਹਰ ਵੇਖਿਆ ਗਿਆ ਕਿ ਕਾਫੀ ਜਿਹੜੇ ਬੈਟਰੀ ਰਿਕਸ਼ਾ ਹੋ ਗਏ ਜਾਂ ਕੋਈ ਕਾਰ ਇਸ ਤਰ੍ਹਾਂ ਜਿਹੜੇ ਯਾਤਰੀ ਨਹੀਂ ਆਉਂਦੇ, ਪਰ ਉਹ ਨਜਾਇਜ਼ ਹੀ ਇੱਥੇ ਪਾਰਕਿੰਗ ਕਰਦੇ ਨੇ, ਉਹਨਾਂ ਨੂੰ ਲੈ ਕੇ ਵੀ ਕੋਈ ਸਾਵਧਾਨੀ ਵਰਤੀ ਜਾਏਗੀ, ਕੋਈ ਚੈਕਿੰਗ?
ਜੀ, ਚੈੱਕ ਕਰ ਰਹੇ ਹਾਂ ਜੀ ਬਿਲਕੁਲ। ਬਾਕੀ ਇੱਥੇ ਫੁੱਟਫਾਲ ਬਹੁਤ ਜ਼ਿਆਦਾ ਹੈ, ਯਾਤਰੀ ਬਹੁਤ ਆਉਂਦੇ ਆ, ਇਸ ਕਰਕੇ ਰਿਕਸ਼ਿਆਂ ਦਾ ਵੀ ਜ਼ਿਆਦਾ ਆਉਣਾ ਇਸੇ ਕਰਕੇ ਹੈਗਾ। ਕੋਈ ਵੈਸੇ ਏਦਾਂ ਨਹੀਂ ਕੋਈ ਖੜਾ ਰਿਕਸ਼ਾ, ਚੈੱਕ ਕੀਤੇ ਨੇ ਸੀ ਤੇ ਯਾਤਰੀਆਂ ਨੂੰ ਲੈਣ ਵਾਸਤੇ, ਉਹ ਫਿਰ ਸਵਾਰੀਆਂ ਨੂੰ ਲੈਣ ਵਾਸਤੇ ਆਉਂਦੇ ਆ ਰਿਕਸ਼ਾ ਦੁਆਰਾ ਨਾਰਮਲੀ।
ਜੀ ਜੀ ਲੋਕਾਂ ਨੂੰ ਕੀ ਅਪੀਲ ਕਰੋਗੇ?
ਜੀ, ਲੋਕਾਂ ਨੂੰ ਸਭ ਇਹੀ ਅਪੀਲ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਦੇਖੋ, ਇਹ ਅਸੀਂ ਜੋ ਵੀ ਕੁਝ ਕਰ ਰਹੇ ਹਾਂ, ਇਹ ਲੋਕਾਂ ਦੇ ਸਹਿਯੋਗ ਤੋਂ, ਪਬਲਿਕ ਦੇ ਸਹਿਯੋਗ ਤੋਂ ਬਿਨਾਂ ਅਸੀਂ ਇਹਨੂੰ ਨਹੀਂ ਪ੍ਰੋਪਰਲੀ ਅਸੀਂ ਸਿਰੇ ਚੜਾ ਸਕਦੇ। ਇਸ ਲਈ ਜਦੋਂ ਵੀ ਕੋਈ ਚੀਜ਼ ਇਹੋ ਜਿਹੀ ਸਸਪੈਕਟਡ ਮਿਲਦੀ ਹੈ, ਕੋਈ ਕੋਈ ਵਿਅਕਤੀ ਤੁਹਾਨੂੰ ਲੱਗਦਾ ਹੈ, ਤਾਂ ਇਮੀਡੀਏਟਲੀ ਤੁਸੀਂ ਪੁਲਿਸ ਦੇ ਧਿਆਨ 'ਚ ਲਿਆਓ। ਸਾਡਾ 139 ਤੇ ਹੈਲਪਲਾਈਨ ਨੰਬਰ ਵੀ ਚੱਲਦਾ ਰੇਲਵੇ, ਉਸ ਤੇ ਚਾਹੇ ਕਾਲ ਕਰੋ। ਸਾਡੇ ਬਾਕੀ ਐਸਐਚਓ ਦੇ, ਮੁਨਸ਼ੀ ਦੇ ਸਾਡੇ ਨੰਬਰ ਡਿਸਪਲੇ ਹੈਗੇ ਆ ਇੱਥੇ ਸਟੇਸ਼ਨ ਉੱਤੇ, ਉਹਨਾਂ ਤੇ ਕਾਲ ਕਰੋ ਤੇ ਬੇਝਿਜਕ ਤੁਸੀਂ ਨਿਸ਼ਚਿੰਤ ਹੋ ਕੇ ਕਰੋ, ਅਸੀਂ ਤੁਹਾਡੀ ਸਹਾਇਤਾ ਲਈ ਖੜੇ ਹਾਂ।
ਅੱਜ ਜਿਹੜੀ ਮਦਦ ਲਈ ਗਈ, ਡੌਗ ਸਕੁਐਡ ਦੀ ਮਦਦ ਲਈ ਗਈ ਜਾਂ ਬੰਬ ਸਕੁਐਡ ਟੀਮ ਦੀ ਮਦਦ ਲਈ ਗਈ?
ਜੀ, ਡੌਗ ਸਕੁਐਡ ਸਾਡੇ ਕੋਲ ਇੱਥੇ ਆਰਪੀਐਫ ਦਾ ਸੀਗਾ, ਸੀ ਉਹ ਨਾਲ ਲਿਆ ਤੇ ਬੰਬ ਸਕੁਐਡ ਦੀ ਇਸ ਤਰ੍ਹਾਂ ਰੂਟੀਨ 'ਚ ਨਹੀਂ ਸੀ ਯੂਜ਼ ਹੁੰਦਾ। ਉਹ ਜਦੋਂ ਕੋਈ ਸਸਪੈਕਟਡ ਚੀਜ਼ ਮਿਲਦੀ ਹੈ ਤਾਂ ਉਦੋਂ ਹੀ ਉਸੇ ਟਾਈਮ ਹੁੰਦਾ ਹੈ, ਅਦਰਵਾਈਜ਼ ਨਹੀਂ, ਰੂਟੀਨ 'ਚ ਯੂਜ਼ ਨਹੀਂ ਹੁੰਦਾ। ਐਂਟੀ ਸਾਈਬਰ ਟੀਮ ਅਸੀਂ ਜ਼ਰੂਰ ਯੂਜ਼ ਕਰ ਰਹੇ ਹਾਂ, ਉਹ ਸਾਡੀ ਵੈਸੇ ਰੂਟੀਨ 'ਚ ਯੂਜ਼ ਹੁੰਦੀ ਹੈ। ਉਸ ਨੂੰ ਚੈਕਿੰਗ ਉੱਤੋਂ ਕਰਾਈ ਦੀ ਹੈ ਰੈਗੂਲਰਲੀ। ਉਹਨਾਂ ਕੋਲ ਸਾਰੇ ਇਕਵਿਪਮੈਂਟ ਹੈਗੇ ਆ, ਐਡਵਾਂਸ ਇਕਵਿਪਮੈਂਟ ਹੈਗੇ ਆ ਕਿ ਸਾਰੇ ਉਹਨਾਂ ਨਾਲ ਚੈਕਿੰਗ ਹੁੰਦੀ ਹੈ।